ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚਾਲੀ ਬਰੇ ਹੋ ਗਏ ਜਦੋਂ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਆਪਣੇ ਇੰਡੀਓ ਦੀ ਰੂਸ ਦੇ ਦਿੱਤੀ ਬਕਾਨੀਆਂ ਦੀ ਫੋਰਟ ਅਕਬਰ ਜਗ ਏ ਗਨਾਂ ਦੇ ਸੱਤ ਸੱਤ ਪਾਰੀ ਸੁਣਿਆ ਬੱਤੇ ਹਮਲਾ ਕਰਤਾ ਸੀ ਮਹਾਰਿ ਸਿੱਤ ਪਾਰੀਏ ਪਰ ਸੰਤ ਜਨੈਤ ਸਿੰਘ ਭਈ ਨਾ ਆਏ ਨੇ ਤੇ ਉਹਨਾਂ ਦੇ ਸਾਥੀਆਂ ਨੇ ਵੱਤਰ ਕੈਂਟੇ ਇਹ ਜ਼ਾਲਮ ਅੰਡੀਆ ਦੀ ਹਕੂਮਤ ਦਾ ਸਾਹਮਣਾ ਕੀਤਾ ਇਹ ਜਿਹੜਾ ਬਾਂਸਟਾਰ ਕੀਤਾ ਗਿਆ ਇਸ ਨੂੰ ਦਿੱਯੋ ਦੇਹਨਤਵਾਦ ਦੇ ਲੋਕ ਕਹਿੰਦੇ ਆ ਜੀ ਇਹ ਇੰਡੀਆ ਦੀ ਨੈਸ਼ਨਲ ਕਮੇ ਪਾਲਿਸੀ ਸੀ ਜੇ ਪਾਲਿਸੀ ਸੀ ਫਿਰ ਬੀਜਪੀ ਨੇ ਇਹਦੀ ਅੰਦਾਜ਼ ਕਿੱਤੀ ਸੀਪੀਆਈ ਸੀਪੀਐਮ ਨੇ ਵੀ ਇਹਦੀ ਅੰਦਾਜ਼ ਕਿੱਤੀ ਜੰਮੂ ਕਾ ਦੇਸ ਦੇ ਰਿਸ਼ਤ ਸੱਜ ਜਨੈਤ ਸਿੰਘ ਪੰਜਾਬ ਵਾਲੇ ਬੱਤਰ ਕੈਂਟੇ ਦੁਨੀਆ ਦੀਆਂ ਤਨ ਨੂਕਲੇ ਰਾਮ ਜੇ ਰੂਸ ਬਪਾਨੀ ਤੇ ਇੰਡੀਆ ਜੀ ਆ ਫੋਟੇ ਨੂੰ ਦਰਬਾਰ ਸਾਹਿਬ ਵਿੱਚ ਨਹੀਂ ਆਉਣ ਦਿੱਤਾ ਅੰਤ ਦੇ ਵਿੱਚ ਸੰਤ ਜਨੈਲ ਸਿੰਘ ਬਿੰਨਾਵਾਲੇ ਜਿਹੜੇ ਦੋ ਨਿਸ਼ਾਨ ਸਾਹਿਬ ਹੈ ਉੱਥੇ ਨਿਕਲ ਕੇ ਸੰਤ ਨੇ ਆਪਣੀ ਸ਼ਹਾਦਤ ਦਿੱਤੀ ਹੈ ਉਹਨਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ 72 ਗੋਲੀਆਂ ਸੰਤਾ ਦੇ ਸੀਨੇ ਤੇ ਸੀ ਉਹ ਤਸਵੀਰ ਸਭ ਨੇ ਆ ਕਿ ਸੰਤ ਜਗਤ ਸਿੰਘ ਨੇ ਜਿਵੇਂ ਅਗਵਾਈ ਦਿੱਤੀ ਹੈ ਜਿੰਦ ਬਤਾਨੀਆਂ ਤੇ ਰੂਸ ਤੇ ਫੌਜ ਦੇ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਸੈਂਕੜੇ ਟੋਪਾਂ ਵੀ ਵਾਰਤੀਆਂ ਸੀ ਸਫੈਲ ਫੋਰਸੇ ਲਾਗੀਆਂ ਸੀ ਦਰ ਦੱਤਰ ਕੈਂਟ ਸੱਖਾਂ ਨੇ ਇਹ ਆ ਜੰਗ ਲੜਿਆ ਜਿਹੜਾ ਦੁਨੀਆ ਮੰਨਦੀ ਹੈ ਕਿ ਇਹ ਸਭ ਤੋਂ ਜ਼ਿਆਦਾ ਵੱਡਾ ਤੇ ਕਾਮਯਾਬ ਡਿਫੈਂਸ ਜੰਗ ਸੀਗਾ ਸੋ ਸਾਧ ਸੰਗਤ ਜੀ ਅੱਜ ਸਾਡੇ ਨੇ ਬਹੁਤ ਵੱਡਾ ਦਿਨ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਮਰ ਅੱਜ ਵੀ ਸਾਡੇ ਬੰਦੇ ਸਿੰਘ ਜਥੇਦਾਰ ਹੁਕਮਾਰਾ ਆਪਣਾ ਪਾਲ ਸਿੰਘ ਬੱਤੀ ਬੱਤੀ ਸਾਨਾਂ ਤੋਂ ਜੇਲ੍ਹ ਦੇ ਵਿੱਚ ਟੱਕੇ ਹੋਏ ਆ ਜਿਨ੍ਹਾਂ ਨੂੰ ਬਾਹਰ ਖਿਡਾਉਣਾ ਹੈ فرج ہے میں پارلیمنٹ صاف لے کہتا سی کی مودی بی نواں جنگ شروع کیا مودی نے کہا کہ ہر جی سکھ آزادی کی گل کر ਉਹ ਦੌਰ ਦੇ ਮਲਖਾਂ ਚਲੇ ਜਾਂਦੇ ਸੀ ਤੇ ਸਾਡੀ ਸਰਕਾਰ ਬਾਹਰ ਦੇ ਮਲਖਾਂ ਦੇ ਵਿੱਚ ਉਹਨਾਂ ਦੇ ਦਸਤਾਵੇਜ਼ ਤੇ ਰਿਪੋਰਟਾਂ ਭੇਜਦੀ ਐਨਸੀ ਪਰ ਹੁਣ ਤੋਂ ਅਸੀਂ ਦਸਤਾਵੇਜ਼ ਨਹੀਂ ਭੇਜਨੇ ਹੁਣ ਸਿੱਧੇ ਸਾਡੀ ਜਿਹੜੀ ਇੰਟੈਲੀਜੈਂਸ ਹੈ ਜਸਰੀ ਹੈ ਉਹਨਾਂ ਨੂੰ ਉਸੇ ਮੁਲਕ ਦੇ ਵਿੱਚ ਜਨਕੇ ਸ਼ਹੀਦ ਕਰ ਦੇਣ ਗੀਆਂ ਉਹਨਾਂ ਵਿੱਚੋਂ ਸਰਦਾਰ ਹਰਦੀਪ ਸਿੰਘ ਮੱਜਰ ਨੂੰ ਸ਼ਹੀਦ ਰਿਪੋਜਮਨ ਸਿੰਘ ਮਲਕ ਨੂੰ ਫਖੂਰ ਸਿੰਘ ਨੂੰ ਕੰਜਾ ਦੇ ਵਿੱਚ ਮਾਰਿਆ ਗਿਆ ਗੋਤਾਂੀਆਂ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ ਭਰਮਜੀਤ ਸਿੰਘ ਪੰਜਵਾਰ ਨੂੰ ਮਾਰਿਆ ਗਿਆ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਿਆ ਗਿਆ ਆਪਣੇ ਮੋਢ ਖਰਿਆਲੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਆਪਣੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਇਹ ਸਾਰੀਆਂ ਚੀਜ਼ਾਂ ਗਣ ਪਾਰਲਮੈਂਟ ਦੇ ਵਿੱਚ ਗੱਜ ਖਲਾਤੀਆਂ ਹੁਣ ਮੈਂ ਪਾਰਲਮੈਂਟ ਦਾ ਮੈਂਬਰ ਨਹੀਂ ਐ ਪਰ ਫਾਮੀ ਜਿੰਨਾ ਚਿਰ ਜਾਨ ਰੋਗੇ ਸਿੱਖਾਂ ਦੀ ਆਜ਼ਾਦੀ ਹਰ ਉਸਤਾਨ ਦੇ ਲਈ ਸਭ ਦੀ ਪਾਰਟੀ ਲੜਦੀ ਰਹੂਗੀ ਬੋਲੇ ਸੋ ਨਿਹਾਲ ਇੱਕ范 ਜੇ ਨਹੀਂ ਬਹੁਤ ਵੱਡਾ ਦੇਣਾ ਅਕਾਲ ਤਖ਼ਤ ਮਹਾਨ ਹੈ ਪਰ ਕਈ ਜਥੇਬੰਦੀਆਂ ਜਿਵੇਂ ਧੰਵਾ ਸਾਹਿਬ ਦਾ ਜੰਮ ਜਵੇਂ ਤਕਸਾਲ ਹੈ ਰਾਮ ਸਿੰਘ ਬਾਬੇ ਦੀ ਟਕਸਾਲ ਹੈ ਇਹ ਜੱਥੇਬੰਦੀਆਂ ਅੱਜ ਅਕਾਲ ਤਾਕਤ ਸਾਹਿਬ ਤੇ ਨਹੀਂ ਆਈਆਂ ਜਿਹੜੀ ਬਹੁਤ ਪਾਰੀ ਕਰਨ ਇਹਨਾਂ ਨੇ ਗੋਮ ਨੂੰ ਦੋ ਪਾਸੇ ਵੰਡ ਤਾ ਇੱਕ ਪਾਸੇ ਅਕਾਲ ਤਾਕਤ ਸਾਹਿਬ ਤੇ ਇੱਕ ਪਾਸੇ ਆਪਣੀ ਟਕਸਾਲ ਦੇ ਵਿੱਚ ਇਹਨਾਂ ਨੇ ਆਪਣੇ ਅਖਤ ਕੀਤੇ ਐ ਜੋ ਗੱਲ ਠੀਕ ਨਹੀਂ ਐ ਤੇ ਸਾਥ ਸੰਗਤ ਜੀ ਜੇ ਤੁਸੀਂ ਤੱਕੜੇ ਹੋ ਕੇ ਜੁੜੇ ਰਹੋਗੇ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਐ ਜੇ ਉੱਥੇ ਜਿਹੜੇ ਸਿੱਖ ਬਾਦ ਦੇ ਮੁਖਾਂ ਦੇ ਵਿੱਚ ਸ਼ਹੀਦ ਕੀਤੇ ਐ ਪਾਲਸਤਾਨ ਦੀ ਗੱਲ ਕਰਦੇ ਰਹਿਣਗੇ ਤੇ ਇਨਾਂ ਦਾ ਸਭਾ ਠੀਕ ਨਿਕਲੂਗਾ ਸਭਾ ਅਸਕਾਦੇ ਕਿ ਨਵੇਂ ਮੈਂਬਰ ਪਕੜੇ ਹੋ ਕੇ ਪਾਰਲਮੈਂਟ ਦੇ ਵਿੱਚ ਸਿੱਖੋਂ ਦੱਤੇ ਜਿਹੜੇ ਜ਼ਬਰ ਹੋਏ ਆ ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਕਰ ਦੇ ਸੰਤ ਜਗਨੈਤ ਸਿੰਘ ਪਿੰਡਾ ਵਾਲਿਆਂ ਦੀ ਲੀਡ ਦੇ ਅਖਲੀ ਦਾ ਨੰਬਰ 7 ਪਹਿਲੇ ਦਿਨ ਤੋਂ ਚੱਲਦੀ ਆ ਰਹੀ ਹੈ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਇਹ ਗਰੀਬ ਸਿੱਖੋ ਕੋਲੋਂ ਦੋ ਪਾਤਸ਼ਾਹੀ ਸਤ ਜਗਨੈਤ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦੂ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਆਈਆਂ ਦਾ ਖਾਲਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਬੋਲੇ ਹੋਰ ਆ ਹਾ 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 ਹੋ ਸਾਰਿਆਂ ਨੇ ਇਹ ਕੁਰਬਾਨੀਆਂ ਜਾਜ ਆਖਣੀਆਂ ਔਰ ਆਸ ਕਰਨੀ ਹੈ ਕਿ ਆਪਾਂ ਆਪਣਾ ਵਜਦਾ ਦੇਸ਼ ਖਾਲਸਤਾਨ ਜਲਦੀ ਤੋਂ ਜਲਦੀ ਬਣਾਇਆ ਜਾਏ aven sant tareeke de vich rehke soina sabda janab ਆਪ ਤੋਂ ਹੁਕਮ ਮੰਗਦੇ ਵਾਹਿਗੁਰੂ ਜੀ ਦਾ ਖਾਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ